ਟੋਡੀ ਮਹੱਲਾ ਪੰਜਵਾ ਘਰ ਦੂਜਾ। ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧਾਇਓ ਰੇ ਮਨ ਦਹਿ ਦਿਸ ਧਾਇਓ।
ਗਰੀਬ ਨਵਾਜ਼ ਸਾਹਿਬ ਜੀ ਦੂਜੇ ਘਰ ਸੁਰਤਾਲ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਪੰਜਵੇਂ ਪਾਤਸ਼ਾਹ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇਹ ਮਨ ਜਿਹੜਾ ਪਦਾਰਥਾਂ 'ਚ ਦੌੜਦਾ ਫਿਰਦਾ, ਉਹਨੂੰ ਸਿੱਖਿਆ ਦਿੰਦੇ ਹੋਏ ਕਹਿੰਦੇ ਹਨ,
ਧਾਇਓ ਰੇ ਮਨ ਦਹਿ ਦਿਸ ਧਾਇਓ।
ਹੇ ਭਾਈ ਧਾਇਓ ਰੇ, ਜਿਹੜੇ ਪਦਾਰਥ ਢਾਹ ਜਾਣ ਵਾਲੇ ਹਨ, ਚਲੇ ਜਾਣ ਵਾਲੇ ਹਨ, ਉਹਨਾਂ ਪਦਾਰਥਾਂ ਦੇ ਪਿੱਛੇ ਮਨ ਦਸੋਂ ਇੰਦਰੀਆਂ ਦੇ ਵਿਸ਼ਿਆਂ ਦਾ ਰੂਪੀ ਅੱਗ ਦਾ ਸਾੜਿਆ ਹੋਇਆ ਦਸੋ ਦਿਸ਼ਾ ਦੇ ਪਦਾਰਥਾਂ ਵਾਸਤੇ ਹਲਕਾਰੇ ਦੀ ਨਿਆਈ ਧਾਉਂਦਾ ਫਿਰਿਆ ਹੈ।
ਮਾਇਆ ਮਗਨ ਸਵਾਦ ਲੋਭ ਮੋਹਿਓ।
ਮਾਇਆ ਵਿੱਚ ਇਹੋ ਜਿਹਾ ਮਸਤ ਹੋਇਆ ਹੋਇਆ ਹੈ, ਵਿਸ਼ੇ ਭੋਗਣ ਦੇ ਸਵਾਦ ਵਿੱਚ, ਜੋੜਨ ਦੇ ਲੋਭ ਵਿੱਚ ਮੋਹਿਆ ਗਿਆ ਹੈ।
ਤਿਨ ਪ੍ਰਭ ਆਪ ਭੁਲਾਇਓ।
ਇਹ ਜਾਣ ਲਓ ਕਿ ਉਸ ਵਾਹਿਗੁਰੂ ਨੇ ਇਹੋ ਜਿਹੇ ਔਗਣਾਂ ਵਾਲਾ ਜਾਣ ਕੇ ਆਪਣੀ ਵੱਲੋਂ ਭੁਲਾ ਦਿੱਤਾ ਹੈ।
ਰਹਾਉ। ਹਰ ਕਥਾ ਹਰ ਜਸ ਸਾਧ ਸੰਗਤ ਸਿਉ।
ਵੇਖੋ, ਨਾ ਤਾਂ ਪਰਮੇਸ਼ਰ ਦੀ ਕਥਾ ਕਦੇ ਸੁਣਦਾ ਹੈ, ਨਾ ਹਰੀ ਦਾ ਜਸ Kirtan ਕਦੇ ਕਰਦਾ ਹੈ, ਨਾ ਸਰੀਰ ਕਰਕੇ ਸਾਧ ਸੰਗਤ ਦੀ ਸੇਵਾ ਕਰਦਾ ਹੈ।
ਇਕ ਮੂਹਤ ਨਾ ਇਹੋ ਮਨ ਲਾਇਓ।
ਮੋਹਿਤ ਅੱਧੀ ਘੜੀ ਵੀ ਇਸੇ ਪਾਸੇ ਮਨ ਨਹੀਂ ਲਾਇਆ ਇਹ ਜੀਵ ਨੇ, ਨਾ ਕਥਾ ਪਰਮੇਸ਼ਰ ਸੰਬੰਧੀ ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ, ਨਾ ਹਰੀ ਦਾ Kirtan, ਨਾ ਸਾਧ ਸੰਗਤ ਦੇ ਵਿੱਚ ਇੱਕ ਅੱਧੀ ਘੜੀ ਵੀ ਚਿੱਤ ਨਹੀਂ ਲਾਇਆ, ਹੋਰ ਪਾਸੇ ਭਟਕਦਾ ਫਿਰਦਾ ਰਿਹਾ।
ਬਿਗਸਿਓ ਪੇਖ ਰੰਗ ਕਸੁੰਭ ਕੋ।
ਜਿਵੇਂ ਕੁਸੁੰਬੇ ਦੇ ਰੰਗ ਨੂੰ ਵੇਖ ਕੇ ਸੱਚਾ ਮੰਨ ਕੇ ਖਿੜਿਆ ਹੋਇਆ ਵੇਖ ਕੇ ਖੁਸ਼ ਹੋਵੇ ਕੋਈ ਆਦਮੀ, ਇਉਂ ਖਿੜਿਆ ਹੋਇਆ ਕੁਸੁੰਬੇ ਵਾਂਗੂ ਜਵਾਨੀ ਦੇ ਨਾਲ ਕੁਸੁੰਬੇ ਦੇ ਫੁੱਲ ਦੀ ਨਿਆਈ ਚਿਹਰੇ ਚਮਕਦੇ ਵੇਖ ਕੇ ਪਰ ਇਸਤਰੀਆਂ ਦੇ ਪਰਾਏ ਘਰਾਂ ਨੂੰ, ਫਿਰ ਆਪਦੇ ਘਰ 'ਚ ਭਾਵੇਂ ਸੁੰਦਰ ਰੂਪ ਵਾਲੀਆਂ ਇਸਤਰੀਆਂ ਹੋਣ, ਫੇਰ ਵੀ ਸਾਧ ਸੰਗਤ ਜੀ ਪਰਾਏ ਘਰਾਂ ਨੂੰ ਜੋਹਣ ਤੱਕਣ ਵਾਸਤੇ, ਵਿਭਚਾਰ ਕਰਨ ਵਾਸਤੇ, ਤਾੜਨ ਵਾਸਤੇ ਜਾਂਦਾ ਹੈ, ਸੰਤੋਖ ਨਹੀਂ ਕਰਦਾ ਹੈ।
ਪਰ ਗ੍ਰਹਿ ਜੋਹਨ ਜਾਇਓ।
ਗ੍ਰਹਿ ਧਰਮ ਗਵਾਏ, ਸਤਿਗੁਰ ਨਹੀਂ ਭੇਟੇ ਦੁਰਮਤ ਘੂਮਣ ਘੇਰੇ। ਗ੍ਰਸਤ ਦੇ ਧਰਮ ਨੂੰ ਵੀ ਗਵਾ ਲਿਆ ਤੇ ਇਸ ਪ੍ਰਕਾਰ ਧਰਮ ਨੂੰ ਗਵਾ ਕੇ ਘੁੰਮਣ ਘੇਰੀ 'ਚ ਪਿਆ ਹੋਇਆ ਹੈ ਚੌਰਾਸੀ ਲੱਖ ਜੂਨ ਦੇ ਵਿੱਚ। ਸਤਿਗੁਰਾਂ ਤੋਂ ਬਿਨਾਂ ਇਸ ਪ੍ਰਕਾਰ ਪਰਾਏ ਘਰਾਂ ਨੂੰ ਤੱਕਣ ਵਾਸਤੇ ਜਾਂਦਾ, ਗੁਰੂ ਸਾਹਿਬ ਦੀ ਸਿੱਖਿਆ ਨਹੀਂ ਧਾਰਦਾ ਹੈ। ਭਾਈ ਸਾਹਿਬ ਨੇ ਕਿਹਾ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ।
ਚਰਨ ਕਮਲ ਚਰਨ ਕਮਲ ਸਿਉ ਭਾਉ ਨਾ ਕੀਨੋ।
ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨਾਂ ਕਮਲਾਂ ਨਾਲ ਜੇ ਪ੍ਰੇਮ ਕਰਦਾ ਤਾਂ ਵੀ ਇਹਨੂੰ ਵਿਸ਼ੇ ਨਾ ਫੁਰਦੇ। ਪ੍ਰੇਮ ਨਹੀਂ ਕੀਤਾ ਮਹਾਰਾਜ ਦੇ ਚਰਨਾਂ ਕਮਲਾਂ ਨਾਲ, ਭਾਵਨਾ ਨਹੀਂ ਕੀਤੀ ਹੈ।
ਨਹਿ ਸਤਪੁਰਖ ਮਨਾਇਓ।
ਨਾ ਸਤ ਜੋ ਪੂਰਨ ਬ੍ਰਹਮ ਹੈ ਉਸ ਨੂੰ ਮਨਾਉਣਾ ਕੀਤਾ ਹਿਰਦੇ 'ਚ। ਸਤ ਸ੍ਰੇਸ਼ਟ ਜੋ ਪੁਰਖ ਮਹਾਤਮਾ ਤੱਤ ਵੇਤੇ ਹੈ, ਉਹਨਾਂ ਦੁਆਰਾ ਸਤ ਸਰੂਪ ਦਾ ਵੀ ਨਿਸ਼ਚਾ ਨਹੀਂ ਕੀਤਾ, ਮਨ 'ਚ ਨਹੀਂ ਆਇਆ।
ਧਾਵਤ ਕਉ ਧਾਵ ਹੈ ਬਹੁ ਭਾਂਤੀ।
ਧਾ ਜਾਣ ਵਾਲੇ ਜਿਹੜੇ ਪਦਾਰਥ ਹੈ ਨਾ, ਉਹਨਾਂ ਨੂੰ ਧਾਵਤ ਹਲਕਾਰਾ ਬਣ ਕੇ ਬਹੁਤ ਤਰ੍ਹਾਂ ਕਰਕੇ ਦੌੜਦਾ ਫਿਰਦਾ ਰਹਿੰਦਾ ਹੈ।
ਜਿਉ ਤੇਲੀ ਬਲਦ ਪਰਮਾਇਓ।
ਜਿਵੇਂ ਤੇਲੀ ਸਾਧ ਸੰਗਤ ਜੀ ਬਲਦ ਨੂੰ ਕੋਹਲੂ ਦੇ ਨਾਲ ਜੋੜ ਕੇ ਖੋਪੇ ਦੇ ਦਿੰਦਾ ਤੇ ਉਹ ਸਮਝਦਾ ਮੈਂ ਪੜਾਣੇ 'ਚ ਬਹੁਤ ਸਾਰੇ ਕਈ ਮੀਲ ਵਾਟ ਕਰ ਲਈ ਹੋਣੀ ਹੈ। ਜਦੋਂ ਉਹਦੇ ਖੋਪੇ ਖੁੱਲ੍ਹ ਗਏ ਉਦੋਂ ਪੈਰ ਪੜਾਣੇ 'ਚ ਹੀ ਖੜ੍ਹਾ ਵੇਖਦਾ ਤੇਲੀ ਦਾ ਬੈਲ ਜਿਹੜਾ। ਇਵੇਂ ਤੇਲੀ ਦੀ ਨਿਆਈ ਹੈਗੇ ਇਸਤਰੀ ਤੇ ਪੁੱਤਰ ਇਹਦੇ, ਇਹ ਬਲਦ ਦੀ ਨਿਆਈ ਜੋੜ ਕੇ ਬਿਹਾਰਾਂ ਵਿੱਚ ਜਿਸ ਪ੍ਰਕਾਰ ਕੋਹਲੂ ਦੇ ਲਾਲੇ ਭਰਮਾਈ ਦਾ, ਇਹਨਾਂ ਦੇ ਮੋਹ ਦੇ ਵਿੱਚ ਹੀ ਲਾਲੇ ਲਾਲੇ ਇਹਨਾਂ ਦੇ ਪਦਾਰਥ ਇਕੱਠੇ ਕਰਨ 'ਚ ਹੀ ਭਰਮਦਾ ਭਟਕਦਾ ਫਿਰਦਾ ਰਹਿੰਦਾ ਹੈ।
ਨਾਮ ਦਾਨ ਇਸਨਾਨ ਨਾ ਕੀਓ।
ਨਾ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ, ਨਾ ਆਪਦੀ ਧਰਮ ਦੀ ਕਿਰਤ ਕਰਕੇ ਦਾਨ ਦਿੱਤਾ, ਨਾ ਇਸ਼ਨਾਨ ਅੰਮ੍ਰਿਤ ਵੇਲੇ ਦਾ ਆਦੀ ਹੋਇਆ ਨਾ ਕੀਤਾ।
ਇਕ ਨਿਮਖ ਨਾ ਇਕ ਨਿਮਖ ਨਾ ਕੀਰਤ ਗਾਇਓ।
ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਚੰਗਾ ਕੰਮ ਸੀ Kirtan ਗਾਉਣਾ, Kirtan ਵੀ ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਨਹੀਂ ਗਾਇਆ, ਹੋਰ ਤਾਂ ਕੀ ਕਰਨਾ ਸੀ।
ਨਾਨਾ ਝੂਠ ਲਾਏ ਮਨ ਤੋਖਿਓ।
ਨਾਨਾ ਤਰ੍ਹਾਂ ਦੇ ਪਦਾਰਥਾਂ ਵਿੱਚ, ਝੂਠੇ ਪਦਾਰਥਾਂ ਚਿੱਤ ਨੂੰ ਲਾ ਲਾ ਕੇ ਮਨ ਨੂੰ ਬੜਾ ਪ੍ਰਸੰਨ ਕਰਦਾ ਹੈ
ਨਹਿ ਬੂਝਿਓ ਅਪਨਾਇਓ।
ਅਤੇ ਨਾਨਾ ਤਰ੍ਹਾਂ ਦੇ ਦ੍ਰਿਸ਼ਟਾਂਤ ਦੇ ਦੇ ਕੇ ਲੋਕਾਂ ਨੂੰ ਨਾਨਾ
ਨਾਨਾ ਝੂਠ ਲਾਏ ਮਨ ਤੋਖਿਓ।
ਨਾਨਾ ਤਰ੍ਹਾਂ ਦੇ ਝੂਠੀਆਂ ਪ੍ਰਮਾਣ ਦ੍ਰਿਸ਼ਟਾਂਤ ਦੇ ਦੇ ਕੇ ਮਨ ਨੂੰ ਲੋਕਾਂ ਦੇ ਨੂੰ ਬੜਾ ਪ੍ਰਸੰਨ ਕੀਤਾ।
ਨਹਿ ਬੂਝਿਓ ਅਪਨਾਇਓ।
ਉਹ ਆਪਣੇ ਆਤਮਾ ਨੂੰ ਨਾ ਬੁੱਝਿਆ, ਐਸਾ ਗਿਆਨੀ ਹੈ, ਲੋਕਾਂ ਨੂੰ ਦਿੰਦਾ ਉਪਦੇਸ਼। ਅਵਰਾਂ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ।
ਪਰ ਉਪਕਾਰ ਨਾ ਕਬਹੂ ਕੀਏ।
ਪਰ ਦੁਸ਼ਮਣ ਦੇ ਉੱਤੇ ਵੀ ਸਹਾਇਤਾ ਕਰਨੀ, ਇਹ ਪਰਉਪਕਾਰ ਕਦੇ ਨਹੀਂ ਕਰ ਸਕਿਆ।
ਨਹੀਂ ਸਤਿਗੁਰ ਸੇਵ ਧਿਆਇਓ।
ਨਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਨਾ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਇੱਕ ਚਿੱਤ ਹੋ ਕੇ।
ਪੰਚ ਦੂਤ ਰਚ ਸੰਗਤ ਗੋਸ਼ਟ।
ਇਹ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਜਿਹੜੇ, ਇਹਨਾਂ ਦੀ ਸਾਧ ਸੰਗਤ ਜੀ ਹਰ ਵਕਤ ਸੰਗਤ ਵਿੱਚ ਰਚਿਆ ਰਿਹਾ। ਕਦੇ ਕਾਮੀਆਂ ਦੇ ਨਾਲ ਮਿਲ ਗਿਆ, ਕਦੇ ਕ੍ਰੋਧੀਆਂ ਨਾਲ ਮਿਲ ਗਿਆ, ਕਦੇ ਲੋਭੀਆਂ ਨਾਲ ਮਿਲ ਗਿਆ, ਕਦੇ ਮੋਹ ਵਾਲਿਆਂ ਨਾਲ ਮਿਲ ਗਿਆ, ਕਦੇ ਹੰਕਾਰੀਆਂ ਨਾਲ ਮਿਲ ਗਿਆ। ਇਹਨਾਂ ਦੀ ਸੰਗਤ ਵਿੱਚ ਹੀ ਰਚਿਆ ਰਿਹਾ ਹਰ ਵਕਤ। ਇਹੋ ਹੀ ਗੋਸ਼ਟਾਂ, ਕਦੇ ਕਾਮ ਦੀ ਗੋਸ਼ਟ ਵੀ ਫਲਾਣੇ ਦੀ ਲੜਕੀ ਹੀ ਚੰਗੀ ਹੈ, ਫਲਾਣੇ ਦੀ ਨੂੰਹ ਬੜੀ ਚੰਗੀ ਹੈ, ਇਹੀਆਂ ਜਿਹੀਆਂ ਗੋਸ਼ਟਾਂ ਕਰਦਾ ਹੈ, ਚਰਚਾ ਕਰਦਾ ਹੈ।
ਮਤਵਾਰੂ ਮਦ ਮਾਇਓ।
ਅਤੇ ਫਿਰ ਸ਼ਰਾਬ ਪੀ ਲੈਂਦਾ, ਸ਼ਰਾਬ ਪੀ ਕੇ ਕਮਲਾ ਹੋ ਕੇ ਗੰਦੀ ਗਲੀ 'ਚ ਡਿੱਗ ਪੈਂਦਾ, ਕੁੱਤੇ ਮੂੰਹ 'ਤੇ ਧਾਰਾਂ ਮਾਰਦੇ ਹੈ। ਇਸ ਪ੍ਰਕਾਰ ਦੀ ਹਾਲਤ ਹੈ ਭੈੜੀ। ਮਤਵਾਰੋ ਕਮਲਾ ਹੋ ਰਿਹਾ, ਮਾਇਆ ਦੇ ਮਦ ਹੰਕਾਰ ਵਿੱਚ ਸ਼ਰਾਬਾਂ ਪੀ ਪੀ ਕੇ ਬਦਮਾਸ਼ੀਆਂ ਕਰਦਾ ਹੈ। ਇਸ ਪ੍ਰਕਾਰ ਮਾਇਆ ਰੂਪੀ ਸ਼ਰਾਬ ਪੜ ਕੇ ਪੀ ਕੇ ਮਦ ਅੰਮ੍ਰਿਤ ਚੜ੍ਹਨੇ ਕਰਕੇ ਮਤਵਾਰੋ ਕਮਲਾ ਹੋ ਰਿਹਾ, ਪਾਗਲ ਹੋ ਰਿਹਾ ਹੈ।
ਕਰੋ ਬੇਨਤੀ ਸਤ ਕਰੋ ਬੇਨਤੀ ਸਾਧ ਸੰਗਤ ਹਰ।
ਜੇ ਭਾਈ ਬਚਣਾ ਚਾਹੁੰਦੇ ਹੋ ਤਾਂ ਸਾਧ ਸੰਗਤ ਪਰਮੇਸ਼ਰ ਦੀ ਜੋ ਹੈ ਉਸ ਦੇ ਵਿੱਚ ਮਿਲ ਕਰਕੇ ਬੇਨਤੀ ਕਰੋ।
ਭਗਤ ਵਛਲ ਸੁਣ ਆਇਓ।
ਹੇ ਮਹਾਰਾਜ, ਤੈਨੂੰ ਭਗਤਾਂ ਦਾ, ਭਗਤੀ ਕਰਨ ਵਾਲਿਆਂ ਦਾ ਪਿਆਰ ਕਰਨ ਵਾਲਾ ਸੁਣ ਕੇ ਮੈਂ ਆਪਦੀ ਸੰਗਤ 'ਚ ਆਇਆ, ਮੇਰੀ ਰੱਖਿਆ ਕਰੋ ਸੱਚੇ ਪਾਤਸ਼ਾਹ, ਇਸ ਪ੍ਰਕਾਰ ਬੇਨਤੀ ਕਰੋ।
ਨਾਨਕ ਭਾਗ ਪਰਿਓ ਹਰ ਪਾਛੈ।
ਜਿਹੜੇ ਸਾਧ ਸੰਗਤ ਕੇ ਪਾਛੇ ਪਰਿਓ, ਸਤਸੰਗਤ ਦੇ ਪਿੱਛੇ ਪਵੇ ਤੇ ਬੇਨਤੀ ਕਰੇ, ਹੇ ਮਹਾਰਾਜ ਮੈਂ ਭੱਜ ਕੇ ਆਪਦੀ ਸੰਗਤ ਦੇ ਪਿੱਛੇ ਪਿਆ ਹਾਂ।
ਰਾਖ ਲਾਜ ਅਪਨਾਇਓ।
ਅਤੇ ਫੇਰ ਸੰਗਤ ਦੇ ਨਾਲ ਮਿਲ ਕਰਕੇ ਸੁਣੇ, ਕਹੇ ਕਿ ਭਗਤਾਂ ਦਾ ਵਚਨ ਸੁਣ ਕੇ ਮੈਂ ਆਇਆ ਹਾਂ, ਹੇ ਹਰੀ ਆਪਦੀ ਸ਼ਰਨ ਪਿੱਛੇ ਪਏ ਹੈ, ਆਪਣੇ ਜਾਣ ਕੇ ਸਾਡੀ ਲੱਜਿਆ ਰੱਖੋ। ਇਉਂ ਬੇਨਤੀਆਂ ਕਰੇ ਤਾਂ ਛੁਟਕਾਰਾ ਹੋ ਸਕੇਗਾ।
ਟੋਡੀ ਮਹੱਲਾ ਪੰਜਵਾ। ਮਾਨੁਖ ਬਿਨ ਬੂਝੇ ਬਿਰਥਾ ਆਇਆ।
ਸਤਿਗੁਰੂ ਜੀ ਕਹਿੰਦੇ ਹਨ, ਬਿਨਾਂ ਸਰੂਪ ਦੇ ਬੁੱਝੇ ਤੋਂ ਮਨੁੱਖ ਭਾਵੇਂ ਆਪਣੇ ਆਪ ਨੂੰ ਚੰਗਾ ਮੰਨੀ ਬੈਠਾ ਹੈ। ਕੋਈ ਕਹਿੰਦਾ ਮੈਂ ਅੰਗਰੇਜ਼ੀ ਪੜ੍ਹਿਆ ਹੋਇਆ, ਕੋਈ ਕਹਿੰਦਾ ਮੈਂ ਉਰਦੂ ਜਾਣਦਾ ਹਾਂ, ਕੋਈ ਕਹਿੰਦਾ ਮੈਂ ਸ਼ਾਸਤਰੀ ਨਾਗਰੀ ਪੜ੍ਹਿਆ ਹੋਇਆ ਹਾਂ, ਸੰਸਕ੍ਰਿਤ ਪੜ੍ਹਿਆ ਹੋਇਆ ਹਾਂ, ਕੋਈ ਕਹਿੰਦਾ ਵਕਾਲਤ ਮੈਂ ਜਾਣਦਾ, ਕੋਈ ਕਹਿੰਦਾ ਡਾਕਟਰੀ ਪਾਸ ਹੈ ਮੇਰੇ, ਕੋਈ ਕਹਿੰਦਾ ਮੈਂ ਸਾਇੰਸ ਵਿੱਦਿਆ ਦਾ ਜਾਣੂ ਹਾਂ। ਇਹ ਭਾਵੇਂ ਬੂਝਾਂ ਬੜੀਆਂ ਚੰਗੀਆਂ ਹਨ, ਪਰ ਵਾਹਿਗੁਰੂ ਦੇ ਸਰੂਪ ਬੁੱਝੇ ਸਮਝੇ ਤੋਂ ਬਗੈਰ ਇਹ ਮਨੁੱਖ ਦਾ ਜਿਹੜਾ ਆਉਣਾ ਹੈ ਇਹ ਵਿਅਰਥ ਹੀ ਆਇਆ। ਗੁਰੂ ਸਾਹਿਬ ਜੀ ਕਹਿੰਦੇ ਹਨ, ਜਿਵੇਂ ਕੋਈ ਸਾਧ ਸੰਗਤ ਜੀ ਬਿਰਛ ਲਾਵੇ, ਉਹਦੇ ਪੱਤਰੇ ਵੀ ਚੰਗੇ ਹੁੰਦੇ ਆ, ਫਲ ਵੀ ਹੁੰਦੇ ਆ, ਫਲ ਨਹੀਂ ਹੁੰਦੇ ਜਿਸ ਨੂੰ, ਤੇ ਛਾਂ ਵੀ ਚੰਗੀ ਹੋਵੇ, ਪਰ ਉਹਨੂੰ ਅਫਲ ਜਿਹਾ ਕਹੀਦਾ।
ਅਨਕ ਸਾਜ ਸੀ
ਐਵੇਂ ਵਾਹਿਗੁਰੂ ਦੇ ਸਰੂਪ ਜਿਹੜੇ ਭਾਵੇਂ ਕਿੰਨੇ ਗੁਣ ਹੋਣ ਪੁਰਖ ਦੇ ਵਿੱਚ, ਭਾਵੇਂ ਕਿੰਨੇ ਵਿਦਿਆ ਹੋਵੇ, ਕਿੰਨਾ ਸਿਆਣਾ ਹੋਵੇ, ਵਾਹਿਗੁਰੂ ਦਾ ਸਰੂਪ ਬੁੱਝੇ ਤੋਂ ਬਗੈਰ ਬਿਰਥ ਹੀ ਵਿਅਰਥ ਹੀ ਆਇਆ ਹੋਇਆ, ਨਿਸ਼ਫਲ ਹੀ ਹੈ ਇਹਦਾ ਆਉਣਾ ਸੰਸਾਰ ਵਿੱਚ।
ਅਨਕ ਸਾਜ ਸੀਗਾਰ ਬਹੁ ਕਰਤਾ।
ਅਨੇਕ ਤਰ੍ਹਾਂ ਦੇ ਸਾਜੋ ਸਮਾਨ ਇਹਦੇ ਕੋਲੇ ਬੜੇ ਹੈ, ਬੜੇ ਸ਼ਿੰਗਾਰ ਅਨੇਕ ਪ੍ਰਕਾਰ ਦੇ ਕਰਦਾ, ਤਰਾਟਕ ਆਦਿਕ ਸਾਧਨ ਦੇ ਜਾਂ ਪ੍ਰਤੱਖ ਸ਼ਿੰਗਾਰਾਂ ਦੇ ਤਾਈਂ ਕਰਦਾ ਹੈ।
ਜਿਉ ਮਿਰਤਕ ਓਢਾਇਓ।
ਇਹ ਤਾਂ ਐਂ ਜਿਵੇਂ ਮੁਰਦੇ ਨੂੰ ਲੀੜੇ ਵਢਾ ਦਈਏ ਤੇ ਉਹਦੇ ਮੁਰਦੇ ਦੇ ਸ਼ਿੰਗਾਰ ਜਿਹੜੇ ਹੈ ਕਿਸ ਕੰਮ ਆਉਣੇ, ਉਹਨੂੰ ਕਿਹੜਾ ਵਰਦਾਨ ਦੇ ਦੇਣਾ ਹੈ। ਅੰਨੇ ਅੱਗੇ ਆਰਸੀ ਨਾਈ ਰੱਖ ਨਾ ਵਧਾਈ ਪਾਵੇ, ਭਾਈ ਗੁਰਦਾਸ ਜੀ ਨੇ ਕਿਹਾ ਸੂਰਮੇ ਦੇ ਅੱਗੇ ਸ਼ੀਸ਼ਾ ਰੱਖ ਕੇ ਨਾਈ ਵਧਾਈ ਨਹੀਂ ਪਾ ਸਕਦਾ। ਇਸੇ ਪ੍ਰਕਾਰ ਜਿਹੜਾ ਮਰਿਆ ਹੋਇਆ ਹੈ, ਉਹਨੂੰ ਸ਼ਿੰਗਾਰ ਜਿਹੜੇ ਕਰਨੇ ਹੈ, ਉਹਦਾ ਕੋਈ ਐਡਾ, ਜੇ ਮਿਰਤਕ ਕੋ ਚੰਦਨ ਚੜਾਈ ਉਸ ਤੇ ਕਹੋ ਕਵਨ ਫਲ ਪਾਈ, ਜੇ ਮਿਰਤਕ ਕੋ ਵਿਸ਼ਟਾ ਮਾਰ ਲਾਏ ਤਾਂ ਤਾਂ ਕਹੋ ਮਿਰਤਕ ਕੀ ਘਟ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਫਰਮਾਇਆ ਮਹਾਰਾਜ ਸਾਹਿਬ ਜੀ ਨੇ, ਅਨੇਕਾਂ ਜਿਹੜਾ ਸਾਜੋ ਸਮਾਨ ਕਰਦਾ ਰਹਿੰਦਾ, ਤਰਾਟਕ ਸਾਧਦਾ ਹੈ ਅਤੇ ਅਨੇਕ ਪ੍ਰਕਾਰ ਦੇ ਸ਼ਿੰਗਾਰ ਲਾਉਂਦਾ ਹੈ, ਤਿਲਕ ਛਾਪਾ ਆਦਿਕ ਬਹੁਤ ਸਾਰੇ ਸਾਧਨਾਂ ਰੂਪੀ ਸ਼ਿੰਗਾਰਾਂ ਨੂੰ ਕਰਦਾ, ਅਨੇਕ ਤਰ੍ਹਾਂ ਦੇ ਆਸਣ ਪ੍ਰਾਣਾਯਾਮ ਆਦਿਕ ਸਾਜ਼ਾਂ ਨੂੰ ਸਜਾ ਸਜਾ ਕੇ।
ਜਿਉ ਮਿਰਤਕ ਓਢਾਇਓ
ਇਹ ਤਾਂ ਐਂ ਹੈ ਜਿਵੇਂ ਮੁਰਦੇ ਆਦਮੀ ਨੂੰ ਬਸ
ਜਿਉ ਮਿਰਤਕ ਓਢਾਇਆ।
ਜਿਵੇਂ ਮ੍ਰਿਤਕ ਦੇ ਤਾਈਂ ਉਢਾਇਆ ਬਸਤਰ ਪਹਿਨਾ ਦਈਏ, ਇਸੇ ਪ੍ਰਕਾਰ ਮਰਿਆ ਸਰੀਰ ਹੈ ਮਹਾਰਾਜ ਦੇ ਭਜਨ ਤੋਂ ਬਿਨਾਂ ਮ੍ਰਿਤਕ ਦੇਹ ਸਾਧ ਸੰਗ ਬਿਹੂਨਾ, ਸਾਧ ਸੰਗ ਤੋਂ ਬਿਨਾਂ ਮਰੀ ਹੋਈ ਦੇਹ ਸਮਝ ਲਓ, ਉਹ ਮੁਰਦੇ ਨੂੰ ਪਹਿਰਾਉਣ ਵਾ ਉਢਾਉਣ ਨਿਆਈ ਆ ਬਸਤਰ, ਜਿਵੇਂ ਓਢਣ ਨੂੰ ਦੇਈ ਦੇ ਉੱਤੇ ਲੈਣ ਦੇ ਨਾਲ ਲੈਣ ਵਾਲੇ ਬਸਤਰਾਂ ਨਾਲ ਓਢਣਾ ਹੁੰਦਾ ਹੈ।
ਰਹਾਉ। ਧਾਇ ਧਾਇ ਕਿਰਪਨ ਸ਼ਰਮ ਕੀਨੋ,
ਧਾ ਜਾਣ ਵਾਲੇ ਜਿਹੜੇ ਪਦਾਰਥ ਹੈ ਉਹਨਾਂ ਦੇ ਵਾਸਤੇ ਧਾ ਧਾ ਕੇ ਹਲਕਾਰਾ ਬਣ ਬਣ ਕੇ ਕਿਰਪਨ ਸੂਮ ਨੇ ਬੜਾ ਭਾਰੀ ਸਮ ਸਰਮ ਤਕਲੀਫ ਉਠਾਉਣਾ ਕੀਤੀ।
ਇਕੱਤਰ ਕਰੀ ਹੈ ਮਾਇਆ।
ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋਰ, ਮਰਤੀ ਵਾਰ ਨਾ ਕਹਿ ਮਿਲਿਓ ਲਈ ਲੰਗੋਟੀ ਤੋਰ। ਇਸ ਪ੍ਰਕਾਰ ਇਕੱਠੀ ਕੀਤੀ ਮਾਇਆ, ਥਕਾਵਟਾਂ ਕਰ ਕਰਕੇ ਬੜੇ ਪਰਿਸ਼ਰਮ ਕਰਕੇ ਯਤਨ ਕਰਕੇ।
ਦਾਨ ਪੁੰਨ ਨਹੀਂ ਸੰਤਨ ਸੇਵਾ,
ਮਹਾਰਾਜ ਮਾਇਆ ਇਕੱਠੀ ਕਰਨੀ ਮਾੜੀ ਤਾਂ ਨਹੀਂ, ਮਹਾਰਾਜ ਕਹਿੰਦੇ ਹੈ ਤਾਂ ਚੰਗੀ, ਪਰ ਚੰਗੇ ਪਾਸੇ ਜੇ ਲੱਗੇ। ਜੇ ਉਸ ਮਾਇਆ ਚੋਂ ਦਾਨ ਨਹੀਂ ਕਰ ਸਕਿਆ ਕਿਸੇ ਗਰੀਬਾਂ ਦੇ ਮੁਖ ਨੂੰ, ਮਹਾਰਾਜ ਨੇ ਕਿਹਾ ਗਰੀਬ ਦੀ ਮੁਖ ਨੂੰ ਸਿੱਖ ਗੁਰੂ ਕੀ ਗੋਲਕ ਜਾਣੇ। ਇਸ ਪ੍ਰਕਾਰ ਦਾਨ ਨਹੀਂ ਜਿਹੜਾ ਕਰ ਸਕਿਆ, ਪੁੰਨ ਕਿਸੇ ਪੁਰਬ ਦੇ ਵਕਤ ਨਹੀਂ ਕੋਈ ਕਰ ਸਕਿਆ ਅਤੇ ਨਾ ਸਾਧ ਸੰਗਤ ਦੀ ਟਹਿਲ ਹੀ ਕਰ ਸਕਿਆ ਉਸ ਧਨ ਦੇ ਨਾਲ,
ਕਿਤਹੀ ਕਾਜ ਨਾ ਆਇਓ ਕਿਤਹੀ ਕਾਜ ਨਾ ਆਇਆ।
ਉਹ ਕਿਸੇ ਕੰਮ ਆਇਆ, ਉਹ ਪਦਾਰਥ ਕਿਸੇ ਕੰਮ ਨਾ ਆਇਆ। ਜਿਨ੍ਹਾਂ ਨੂੰ ਸਾਂਭ ਲਿਆ ਉਹਨਾਂ ਦੇ ਹੱਥ ਆ ਗਿਆ, ਸੋ ਉਹਨਾਂ ਨੂੰ ਚਾਹੇ ਸ਼ਰਾਬਾਂ ਪੀਤੀਆਂ ਚਾਹੇ ਕੋਈ ਭੈੜੇ ਆਚਾਰ ਕੀਤੇ ਹਨ, ਇਹੀ ਜਿਹੀ ਹਾਲਤ ਹੁੰਦੀ ਹੈ।
ਕਰ ਆਭਰਨ
ਉਸ ਪੁਰਖ ਦੇ ਕਿਸੇ ਜੋੜੀ ਹੋਈ ਕੰਮ ਨਾ ਆਈ ਮਾਇਆ ਉਹ।
ਕਰ ਆਭਰਨ ਸਵਾਰੀ ਸੇਜਾ,
ਇਹ ਤਾਂ ਐਂ ਹੈ ਜਿਵੇਂ ਕਿਸੇ ਇਸਤਰੀ ਨੇ ਭੂਖਣ ਪੈਰ ਕਰਕੇ ਸੇਜਾ ਚੰਗੀ ਸਵਾਰ ਕੇ ਬੈਠ ਜਾਵੇ।
ਕਾਮਨ ਥਾਟ ਬਣਾਇਆ।
ਕਾਮਣ ਆਪਦੇ ਪਤੀ ਦੀ ਪ੍ਰਾਪਤੀ ਦਾ ਵੀ ਮੈਨੂੰ ਪਤੀ ਮੇਰਾ ਮਿਲ ਜੂਗਾ, ਇਹੋ ਜਿਹਾ ਠਾਠ ਬਣਾਵਟ ਬਣਾ ਲਿਆ ਹੋਵੇ।
ਸੰਗ ਨਾ ਪਾਇਓ ਆਪਣੇ ਭਰਤੇ,
ਉਹਦਾ ਪਤੀ ਜਿਹੜਾ ਸੀ ਗੁਣ ਨਾ ਦੇਖ ਕਰਕੇ ਉਹ ਉਹਦੇ ਪਾਸ ਪੁੱਜਿਆ ਨਹੀਂ, ਇਸ ਕਰਕੇ ਸਾਥ ਨਹੀਂ ਪਾਇਆ ਆਪਣੇ ਪਤੀ ਦਾ।
ਪੇਖ ਪੇਖ ਦੁਖ ਪਾਇਆ।
ਵੇਖ ਵੇਖ ਕੇ ਉਹ ਸੇਜਾ ਨੂੰ ਤੇ ਠਾਠ ਬਾਠ ਨੂੰ ਸਾਰਿਆਂ ਨੂੰ ਦੁੱਖ ਹੀ ਪਾਉਂਦੀ ਹੈ।
ਸੁੱਖ ਨਹੀਂ ਉਹਨੂੰ ਨਿਕਲਦਾ ਪਤੀ ਦੀ ਪ੍ਰਸੰਨਤਾ ਕਰੀ ਤੋਂ ਬਗੈਰ। ਇਸੇ ਪ੍ਰਕਾਰ
ਕਰ ਆਭਰਨ ਸਵਾਰੀ ਸੇਜਾ,
ਜਿਹੜੇ ਸਾਧਨ ਕੀਤੇ, ਭੂਖਣ ਬਣਾਏ ਹੈ, ਆਸਣ ਲਾ ਲਿਆ, ਪ੍ਰਾਣਾਯਾਮ ਕਰ ਲਿਆ, ਇਹ ਯੋਗ ਦੇ ਆਸਣ ਜਿਹੜੇ ਕਰਨੇ ਆ, ਭਰਨ ਭੂਖਣ ਬਣਾਉਣਾ ਕੀਤਾ ਤੇ ਸੇਜਾ ਅੰਤःਕਰਨ ਦੀ ਜਾਂ ਦਸਵੇਂ ਦਵਾਰ ਦੀ ਯੋਗਾ ਅਭਿਆਸ ਦੁਆਰਾ ਬਣਾ ਲਈ।
ਕਾਮਨ ਥਾਟ ਬਣਾਇਆ।
ਕਾਮਣ ਪਤੀ ਦੇ ਚਾਹਵਾਨ ਹੈ, ਸੰਸਾਰਾਕਾਰ ਬਿਰਤੀ ਨੂੰ ਤਰਾਟਕ ਸਾਧ ਕਰਕੇ ਈਸ਼ਵਰ ਦੀ ਪ੍ਰਾਪਤੀ ਵਾਲਾ ਠਾਠ ਬਣਾਵਟ ਨੂੰ ਬਣਾ ਲਿਆ ਸਾਧਨਾ ਦੀ ਨੂੰ।
ਸੰਗ ਨਾ ਪਾਇਓ ਆਪਣੇ ਭਰਤੇ,
ਇਹ ਜਿਹੜੀ ਆਭਾਸ ਬਿਰਤੀ ਹੈ, ਇਹਨੂੰ ਆਪਣਾ ਭਰਤਾ ਜੋ ਪਤੀ ਹੈ ਉਹਦਾ ਮਿਲਾਪ ਇਸ ਨੇ ਨਾ ਪਾਇਆ, ਬ੍ਰਹਮਾਕਾਰ ਬਿਰਤੀ ਨਾ ਹੋਈ, ਸੰਸਾਰਾਕਾਰ ਹੀ ਰਹੀ।
ਪੇਖ ਪੇਖ ਦੁਖ ਪਾਇਆ।
ਆਪਦਿਆਂ ਸਾਧਨਾਂ ਨੂੰ ਵੇਖ ਵੇਖ ਕੇ ਦੁੱਖ ਪਾਉਂਦੀ, ਮੈਂ ਇੰਨੇ ਸਾਧਨ ਕੀਤੇ, ਇੰਨੇ ਛਿਲੇ ਕੱਢੇ, ਇੰਨੀ ਤਪੱਸਿਆ ਕੀਤੀ, ਮੈਨੂੰ ਅਜੇ ਵੀ ਪ੍ਰਾਪਤ ਨਹੀਂ ਹੋਇਆ। ਇਉਂ ਦੁੱਖ ਹੀ ਪਾਉਣਾ ਕੀਤਾ ਹੈ ਵਿਯੋਗ ਦਾ।
ਸਾਰੋ ਦਿਨਸ ਸਾਰੋ ਦਿਨਸ ਮਜੂਰੀ ਕਰਤਾ,
ਜਗੀਰ ਸਿੰਘ ਪੋਥੀ ਵਾਲੀ ਝਾਕਿਆ ਕਰ, ਮੇਰੇ ਮੂੰਹ ਵੱਲ ਕੀ ਤੱਕਦਾ ਹੈ? ਮਹਾਰਾਜ ਤਾਬਿਆ ਪੋਥੀ ਦੀ ਬੈਠਾ ਕੀ ਕਰਦਾ, ਕਦੇ ਗੋਡਾ ਚੱਕ ਲੈਣਾ, ਚੌਂਕੜੀ ਮਾਰ।
ਸਾਰੋ ਦਿਨਸ ਮਜੂਰੀ ਕਰਤਾ।
ਸਾਰਾ ਦਿਨ ਜਿਸ ਪ੍ਰਕਾਰ ਕੋਈ ਆਦਮੀ ਮਜ਼ਦੂਰ ਕਰ ਮਜ਼ਦੂਰੀ ਕਰਦਾ ਰਿਹਾ ਹੋਵੇ,
ਤੋਹ ਮੂਸਲਹਿ ਛਰਾਇਆ,
ਉਹ ਤੋਂ ਫੂਸ ਜਿਹੜਾ ਹੈ ਚੌਲ ਜਿਹਦੇ ਚੋਂ ਕੱਢੇ ਹੋਏ ਆ, ਉਹ ਫੂਸ ਨੂੰ ਮੂਸਲਾਂ ਨਾਲ ਛੱਡਦਾ ਰਹੇ, ਉਹਦੇ ਚੋਂ ਹੱਥ ਕੀ ਆਉਣਾ। ਇਸੇ ਪ੍ਰਕਾਰ ਸਾਧ ਸੰਗਤ ਜੀ ਸਾਰਾ ਦਿਨ ਮਜ਼ਦੂਰੀ ਤਪੱਸਿਆ ਕਰਦਾ ਰਿਹਾ, ਲੋਕਾਂ ਤੋਂ ਸਿੱਧੇ ਮੰਗਦਾ ਰਿਹਾ ਅਤੇ ਤੋਏ ਮੂਸਲਾ ਛੜਿਆ, ਫਿਰ ਜੱਗ ਆਦਿਕਾਂ ਦੀ ਸਮੱਗਰੀ ਕੀਤੀ। ਜਿਵੇਂ ਫੂਸ ਨੂੰ ਛੱਡਣ ਲੱਗੇ ਨੂੰ ਉਹਦੇ ਵਿੱਚੋਂ ਚੌਲ ਨਹੀਂ ਨਿਕਲਦੇ, ਇਸੇ ਪ੍ਰਕਾਰ ਸਕਾਮ ਕਰਮਾਂ ਰੂਪੀ ਸਾਧ ਸੰਗਤ ਜੀ ਤੁਹਾਂ ਦੇ ਤੁਹਾਂ ਦੇ ਤਾਂ ਜਿਨ੍ਹਾਂ 'ਚ ਬ੍ਰਹਮ ਗਿਆਨ ਰੂਪੀ ਅਨਾਜ ਨਹੀਂ, ਮੁਕਤ ਰੂਪੀ ਫਲ ਨਹੀਂ ਹੈ, ਉਹ ਸਕਾਮ ਕਰਮਾਂ ਰੂਪੀ ਸਾਧਨਾ ਰੂਪੀ ਮੂਸਲਾਂ ਦੇ ਨਾਲ ਛੱਡਦਾ ਰਿਹਾ। ਕਦੇ ਤਪੱਸਿਆ ਕੀਤੀ, ਕਦੇ ਜਲ ਧਾਰਾ ਕਰ ਲਈ, ਇਉਂ ਮੂਸਲਾਂ ਨਾਲ ਛੱਡਦਾ ਰਿਹਾ, ਜੱਗਾਂ ਦੀ ਸਮੱਗਰੀ ਬਣਾਉਂਦਾ ਰਿਹਾ, ਕਦੇ ਧੂਪ ਕੁੱਟ ਲਈ, ਕਦੇ ਭੋਜ ਪੱਤਰ ਕੁੱਟ ਲਿਆ।
ਖੇਦ ਭਇਓ ਬੇਗਾਰੀ ਨਿਆਈ।
ਉਹ ਤਾਂ ਭਾਈ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਖੇਦ ਤਕਲੀਫ ਹੋਈ ਜਿਵੇਂ ਬਗਾਰੀ ਆਦਮੀ ਫੜਿਆ ਹੋਇਆ, ਜਿਉਂ ਬਗਾਰੀ ਕੇ ਸਿਰ ਦੀਜੇ ਦਾਮ, ਉਹ ਖਸਮੇ ਗਰਮ ਦੁੱਖ ਸਹਾਮ, ਬਗਾਰ 'ਚ ਪਕੜੇ ਹੋਏ ਨੂੰ ਮਜ਼ਦੂਰੀ ਨਹੀਂ ਮਿਲਦੀ ਹੁੰਦੀ। ਇਸੇ ਪ੍ਰਕਾਰ ਇਸਤਰੀ ਪੁੱਤਰ ਦਾ ਇਹ ਬਗਾਰੀ ਹੈ ਪਕੜਿਆ ਹੋਇਆ,
ਘਰ ਕੈ ਕਾਮ ਨਾ ਆਇਆ।
ਉਹ ਘਰ ਸੱਚਖੰਡ ਦੀ ਪ੍ਰਾਪਤੀ ਦੇ ਕੰਮ ਤਾਂ ਆਇਆ ਨਹੀਂ, ਇੱਥੇ ਬਗਾਰ ਕਰਦਾ ਰਿਹਾ ਇਸਤਰੀ ਪੁੱਤਰ ਦਾ ਗੋਲਾ ਬਣ ਕੇ।
ਭਇਓ ਅਨੁਗ੍ਰਹੁ ਜਾ ਕਉ ਪ੍ਰਭ ਕੋ,
ਹੇ ਭਾਈ, ਜਿਨ੍ਹਾਂ ਦੇ ਤੇ ਮੇਰੇ ਵਾਹਿਗੁਰੂ ਦਾ ਅਨੁਗ੍ਰਹ ਕਿਰਪਾਲਤਾ ਹੋਈ ਹੈ, ਪ੍ਰਸੰਨ ਹੋਇਆ ਮੇਰਾ ਪਿਆਰਾ।
ਤਿਸ ਹਿਰਦੈ ਨਾਮ ਵਸਾਇਆ।
ਸਾਰੀ ਤੋਂ ਅੱਗੇ ਪੜ੍ਹ ਦਿਓ ਅਗਲੀ ਵੀ।
ਸਾਧ ਸੰਗਤ ਕੈ ਪਾਛੈ ਪਰਿਓ,
ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾਲਤਾ ਹੋਈ, ਉਹ ਸਾਧ ਸੰਗਤ ਦੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਈਸ਼ਵਰ ਦੇ ਸਾਧ ਸੰਗਤ ਦੇ ਪਿੱਛੇ ਪਏ ਹਨ।
ਜਨ ਨਾਨਕ ਹਰ ਰਸ ਪਾਇਆ।
ਤਿਸ ਹਿਰਦੈ ਨਾਮ ਵਸਾਇਆ। ਉਹਨਾਂ ਦੇ ਸੰਤਾਂ ਨੇ ਹਿਰਦੇ 'ਚ ਨਾਮ ਵਸਾ ਦਿੱਤਾ। ਜਦੋਂ ਹਿਰਦੇ 'ਚ ਨਾਮ ਵਸਾਤਾ, ਜਨ ਨਾਨਕ ਹਰ ਰਸ ਪਾਇਆ, ਉਹਨਾਂ ਨੇ ਹਰੀ ਦੇ ਆਨੰਦ ਨੂੰ ਪ੍ਰਾਪਤ ਕਰ ਲਿਆ। ਇਸ ਪ੍ਰਕਾਰ ਜਿਨ੍ਹਾਂ ਤੇ ਕਿਰਪਾਲੂ ਹੋਇਆ ਪਰਮੇਸ਼ਰ, ਉਹਦੇ ਹਿਰਦੇ 'ਚ ਨਾਮ ਵਸਾਤਾ ਹੈ, ਸਾਧ ਸੰਗਤ ਦੇ ਸ਼ਰਨ ਦੇ ਪਿੱਛੇ ਪੈ ਗਿਆ। ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਜਨਾਂ ਨੂੰ ਹਰੀ ਦਾ ਰਸ ਆਨੰਦ ਪ੍ਰਾਪਤ ਹੋ ਗਿਆ ਹੈ।
ਟੋਡੀ ਮਹੱਲਾ ਪੰਜਵਾ। ਕਿਰਪਾ ਨਿਧ ਬਸੋ ਹਿਰਦੈ ਹਰ ਨੀਤ।
ਪਰਮੇਸ਼ਰ ਦੇ ਪਾਸੋਂ ਇਹ ਚੀਜ਼ਾਂ ਮੰਗਣੀਆਂ ਚਾਹੀਦੀਆਂ, ਅਸੀਂ ਹੋਰ ਪਦਾਰਥ ਮੰਗਦੇ ਹਾਂ। ਹੇ ਕਿਰਪਾ ਦੇ ਸਮੁੰਦਰ ਅਕਾਲ ਪੁਰਖ ਵਾਹਿਗੁਰੂ, ਸਾਡੇ ਨਿੱਤੋਂ ਪ੍ਰਤੀ ਹਿਰਦੇ 'ਚ ਬਸੋ, ਐਸੀ ਕਿਰਪਾ ਕਰੋ, ਕਦੇ ਭੁੱਲੋ ਨਾ।
ਤੈਸੀ ਬੁੱਧ ਕਰਹੁ ਪਰਗਾਸਾ।
ਐਸੀ ਆਤਮ ਵਿਸ਼ੈਣੀ ਬੁੱਧੀ ਜਿਹੜੀ ਜਿਵੇਂ ਭਗਤਾਂ ਸੰਤਾਂ ਦੀ ਹੈ, ਉਹੀ ਜੀ ਬੁੱਧੀ ਸਾਡੇ ਅੰਦਰ ਆਤਮ ਵਿਸ਼ੈਣੀ ਪ੍ਰਗਟ ਕਰੋ।
ਲਾਗੈ ਪ੍ਰਭ ਸੰਗ ਪ੍ਰੀਤ।
ਤੈਸੀ ਕਹੀ ਜੀ ਜਿਹੀ ਜੀ ਕਰਕੇ ਹੇ ਪ੍ਰਭੂ ਤੇਰੇ ਨਾਲ ਸਾਡੀ ਪ੍ਰੀਤੀ ਲੱਗ ਜੇ, ਐਸੀ ਸਾਡੇ ਬੁੱਧ ਪ੍ਰਗਟ ਕਰੋ। ਐਸੀ ਬੁੱਧੀ ਨਾ ਹੋਵੇ ਜਿਹੜੀ ਬੇਵੁਖ ਆਪ ਤੋਂ ਰੱਖੇ, ਪ੍ਰਭੂ ਆਪ ਦੇ ਨਾਲ ਪ੍ਰੀਤੀ ਲੱਗ ਜੇ। ਹੇ ਸਮਰੱਥ, ਇਹੀ ਜੀ ਬੁੱਧ ਸਾਡੇ ਅੰਦਰ ਪ੍ਰਕਾਸ਼ ਕਰੋ, ਪ੍ਰਗਟ ਕਰੋ।
ਰਹਾਉ। ਦਾਸ ਤੁਮਾਰੇ ਕੀ ਪਾਉ ਧੂਰਾ।
ਹੇ ਮਹਾਰਾਜ, ਆਪਦੇ ਜਿਹੜੇ ਸੇਵਕ ਹੈ ਉਹਨਾਂ ਦੀ ਚਰਨ ਧੂੜ ਨੂੰ ਅਸੀਂ ਪ੍ਰਾਪਤ ਕਰੀਏ।
ਮਸਤਕ ਲੇ ਲੇ ਲਾਵੋ।
ਆਪਣੇ ਮੱਥੇ ਦੇ ਉੱਤੇ ਲੈ ਲੈ ਕੇ ਚਰਨ ਧੂੜ ਨੂੰ ਲਾਉਣਾ ਕਰੀਏ। ਆਪਣੇ ਅੰਤःਕਰਨ ਮੱਥੇ 'ਚ ਸਰਧਾ ਰੂਪੀ ਧੂੜਾ ਲੈ ਲੈ ਕੇ ਲਾਈਏ।
ਮਹਾਪਤਿਤ ਤੇ ਹੋਤ ਪੁਨੀਤਾ।
ਇਹ ਐਸੀ ਸੰਗਤ ਦੀ ਧੂੜ ਹੈ, ਬੜੇ ਬੜੇ ਜਿਹੜੇ ਪਾਪੀ ਹੈ, ਜਿਸ ਪ੍ਰਕਾਰ ਬਾਲਮੀਕ ਜਿਹੜਾ ਸੀ ਉਹ ਬਾਲਮੀਕ ਬਟਵਾਰੋ ਤਰਿਓ ਬੱਧਕ ਤਰੇ ਵਿਚਾਰੇ, ਇਸ ਪ੍ਰਕਾਰ ਬੜੇ ਬੜੇ ਪਾਪੀ ਵੀ ਪਵਿੱਤਰ ਹੋ ਜਾਂਦੇ ਹਨ।
ਹਰ Kirtan ਗੁਣ ਗਾਵੋ।
ਹੇ ਹਰੀ, ਆਪਦੇ Kirtan ਚ ਪਾ ਕੇ ਗੁਣਾਂ ਨੂੰ ਗਾਉਣਾ ਕਰੀਏ ਆਪਦਿਆਂ ਨੂੰ।
ਆਗਿਆ ਤੁਮਰੀ ਮੀਠੀ ਲਾਗੋ।
ਇੱਕ ਮਹਾਰਾਜ ਆਪਦੀ ਆਗਿਆ ਹਰ ਵਕਤ Simran ਕਰਨ ਦੀ, ਇਹ ਹਰ ਵਕਤ Simran ਕਰਨ ਦੀ ਆਗਿਆ ਸਾਨੂੰ ਪਿਆਰੀ ਲੱਗੇ, ਹਰ ਵਕਤ ਤੇਰਾ ਭਜਨ ਕਰਦੇ ਰਹੀਏ।
ਕੀਓ ਤੁਹਾਰੋ ਭਾਉ।
ਦੂਜਾ ਜੋ ਆਪ ਕਰ ਰਹੇ ਹੋ ਭਾਣਾ ਮੰਨਣ ਦੀ ਬਾਬਤ, ਭਾਣਾ ਆਪਦਾ ਮੰਨਦੇ ਰਹੀਏ। ਜੋ ਕੋਈ ਆਪ ਕਰਦੇ ਹੋ ਉਹਦੇ 'ਚ ਨਫ਼ਰਤ ਨਾ ਕਰੀਏ ਵੀ ਹੇ ਪਰਮੇਸ਼ਰ ਇਉਂ ਕਿਉਂ ਕਰਦਾ, ਮੈਂ ਇੰਨਾ ਭਜਨ ਕਰਦਾ ਸੀ। ਉਹ ਆਪਦਾ ਕੀਤਾ ਹੋਇਆ ਸਾਨੂੰ ਭਾਵੇ, ਭਾਣਾ ਮੰਨੀਏ ਅਸੀਂ, ਕਿਰਪਾ ਕਰੋ ਸਾਡੇ ਤੇ।
ਜੋ ਤੂੰ ਦੇਹ ਤਹੀਂ ਇਹ ਤ੍ਰਿਪਤੈ।
ਤੇ ਫਿਰ ਮਹਾਰਾਜ ਸਾਡੇ ਮਨ 'ਚ ਸੰਤੋਖ ਵੀ ਬਖਸ਼ੋ, ਲਾਲਚੀ ਬਣਾ ਅਸੀਂ ਰਹੀਏ, ਜੋ ਤੂੰ ਬਖਸ਼ ਦੇਵੇਂ ਉਹਦੇ 'ਚ ਹੀ ਰੱਜੇ ਰਹੀਏ, ਪ੍ਰਸੰਨ ਰਹੀਏ।
ਆਨ ਨ ਕਤਹੂੰ ਧਾਵ।
ਆਪ ਦਾ ਦਰ ਛੱਡ ਕੇ ਹੋਰ ਕਿਸੇ ਪਾਸੇ ਦੇਵੀ ਦੇਵਤਿਆਂ ਦੇ ਸੰਪੈ ਕੋਈ ਈਸ਼ਰ ਧਿਆਈਏ, ਹੋਰ ਪਾਸੇ ਨਾ ਦੌੜਦੇ ਫਿਰੀਏ।
ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ।
ਹੇ ਅੰਤਰਜਾਮੀ, ਇੱਕ ਹੋਰ ਦਾਤ ਬਖਸ਼ੋ, ਹਰ ਵਕਤ ਆਪ ਨੂੰ ਅੰਗ ਸੰਗ ਸਮਝੀਏ, ਨੇੜੇ ਸਮਝੀਏ ਹੇ ਪ੍ਰਭੂ ਮਾਲਕ।
ਸਗਲ ਰੇਣ ਹੋਏ ਰਹੀਐ।
ਅਤੇ ਨਾਲ ਐਸੀ ਵੀ ਕਿਰਪਾ ਕਰੋ, ਨੇੜੇ ਜਾਣ ਕੇ ਹੰਕਾਰ ਨਾ ਕਰੀਏ, ਮੈਂ ਬ੍ਰਹਮ ਨੂੰ ਪ੍ਰਾਪਤ ਕਰ ਲਿਆ, ਨਾ ਸਾਰਿਆਂ ਦੀ ਧੂੜ ਮਹਾਰਾਜ ਬਣੇ ਰਹੀਏ, ਐਸੀ ਕਿਰਪਾ ਕਰੋ ਆਪ।
ਸਾਧੂ ਸੰਗਤ ਹੋਏ ਪ੍ਰਾਪਤ,
ਅਤੇ ਕੁਸੰਗਤ ਤੋਂ ਸਾਨੂੰ ਬਚਾ ਕੇ ਰੱਖੋ। ਆਪ ਦੇ ਸ੍ਰੇਸ਼ਟ ਮਹਾਂਪੁਰਖ ਹੈ ਜਿਹੜੇ, ਉਹਨਾਂ ਦੀ ਦੇਹ ਕਰਕੇ ਮਹਾਰਾਜ ਸੰਗਤ ਪ੍ਰਾਪਤ ਹੁੰਦੀ ਰਹੇ।
ਤਾਂ ਪ੍ਰਭ ਆਪਣਾ ਲਹੀਐ।
ਇੰਨੇ ਗੁਣ ਮਹਾਰਾਜ ਜੇ ਆ ਜਾਣ ਤਾਂ ਹੇ ਪ੍ਰਭੂ ਸਾਡੇ ਆਪਣੇ ਪਿਆਰੇ, ਤਾਂ ਤੈਨੂੰ ਲੈ ਸਕੀਦਾ, ਤਾਂ ਤੇਰੀ ਪ੍ਰਾਪਤੀ ਕਰ ਲੱਗ ਸਕੀਦਾ ਹੈ।
ਸਦਾ ਸਦਾ ਹਮ ਛੋਹਰੇ ਤੁਮਰੇ,
ਅਸੀਂ ਤਾਂ ਮਹਾਰਾਜ ਬਾਲਕਿਆਂ ਦੀ ਨਿਆਈਂ ਆਪ ਤੋਂ ਹੀ ਮੰਗਣਾ ਹੈ ਨਾ, ਸਦਾ ਸਦਾ ਵਾਸਤੇ ਛੋਰੇ ਛੋਟੇ ਬੱਚੇ ਹਾਂ ਆਪਦੇ ਅਸੀਂ।
ਤੂੰ ਪ੍ਰਭ ਹਮਰੋ ਮੀਰਾ।
ਅਸੀਂ ਛੋਟਿਆਂ ਤੋਂ ਛੋਟੇ ਆਪਦੇ ਛੋਟੇ ਬੱਚੇ, ਦਾਸਾਂ ਤੋਂ ਦਾਸ ਹਾਂ। ਤੁਸੀਂ ਸਾਡੇ ਹੇ ਪ੍ਰਭੂ ਜੀ ਮੀਰਾ ਪਾਤਸ਼ਾਹ ਵੱਡਿਆਂ ਤੋਂ ਵੱਡੇ ਹੋ।
ਨਾਨਕ ਬਾਰਕ ਤੁਮ ਮਾਤ ਪਿਤਾ,
ਹੇ ਸੱਚੇ ਪਾਤਸ਼ਾਹ, ਅਸੀਂ ਤਾਂ ਬੱਚਿਆਂ ਦੀ ਨਿਆਈਂ ਹੈ, ਸਤਿਗੁਰੂ ਜੀ ਆਪਾਂ ਨੂੰ ਜਾਂਚ ਦੱਸਦੇ ਹੈ। ਤੁਸੀਂ ਅਕਾਲ ਪੁਰਖ ਸਾਡੇ ਹਰ ਆਪੇ ਮਾਤਾ ਆਪੇ ਪਿਤਾ, ਆਪ ਹੀ ਮਾਂ ਪਿਓ ਹੈ, ਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਤੇ
ਮੁਖ ਨਾਮ ਤੁਮਾਰੋ ਖੀਰਾ।
ਆਪ ਦਾ ਜਿਹੜਾ ਨਾਮ ਹੈ ਸਾਡੇ ਮੁਖ ਵਿੱਚ ਮਹਾਰਾਜ ਦੁੱਧ ਹਰ ਵਕਤ ਪ੍ਰਾਪਤ ਹੁੰਦਾ ਰਹੇ। ਆਪਦੇ ਉਪਦੇਸ਼ ਰੂਪੀ ਆਸਣ ਦੁਆਰਾ ਨਾਮ ਰੂਪੀ ਦੁੱਧ ਚੁੰਗਦੇ ਰਹੀਏ ਅਸੀਂ। ਇਹ ਸਾਡੇ ਮੁਖ 'ਚ ਦੁੱਧ ਦੰਦੀਆਂ ਵਾਲੇ ਬੱਚੇ ਨੂੰ ਜਿਵੇਂ ਦੁੱਧ ਨਾਲ ਹੀ ਪਾਲਣਾ ਹੁੰਦੀ ਹੈ, ਇਵੇਂ ਹੋਰ ਸਾਧਨ ਮਹਾਰਾਜ ਅਸੀਂ ਕਠਨ ਕਰ ਨਹੀਂ ਸਕਦੇ, ਆਪਦਾ ਨਾਮ ਹੀ ਦੁੱਧ ਸਾਨੂੰ ਪ੍ਰਾਪਤ ਹੋਵੇ।